ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਊਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ ਕਿਉਂਕਿ ਇੱਥੇ ਕੱਟ ਲੱਗੇ ਹੋਏ ਆ ਮੈਂ ਉਹਦੀ মুਵੀ ਦੇ ਨਾਲ ਸਪੋਰਟ ਕਰੂੰਗਾ ਜੇ মুਵੀ ਪੂਰੀ ਦੀ ਪੂਰੀ ਚੱਲੇਗੀ ਆਦਰਵਾਈਜ਼ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੌਮਟ ਵੀ ਕੀਤਾ ਸੀ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡੂਸਰ ਨੂੰ ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਉਂਗੇ ਤਾਂ ਮੈਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵਾਟ ਕੇ ਫਿਲਮ ਲਾਉਂਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ ਹੈ ਨਾਈ ਅੱਧੀ ਪਚੀ ਅੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ ਸੋ ਮਨ ਨੂੰ ਲੱਗਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬਣੂਗਾ ਪੰਜਾਬ 95 ਫਿਲਮ ਰਿਲੀਜ਼ ਹੋਊਗੀ ਮਾਰੇ ਕਰਨਗੇ ਕਿਰਪਾ ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ ਹੈ ਨ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਣੇ ਤੇ ਪਹੁੰਚ ਆ ਬਲਾਨੇ ਤੱਕ ਤੇਰੀ ਪਹੁੰਚ ਆ ਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦਾ ਤੇ ਭਾਜਰੋਂ ਬਾਣੇ ਕੋਈ ਜਾਈ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ